ਕੋਹਿ ਬਕਰਾ ਰਿੰਨ੍ਹ ਖਾਇਆ ਸਭ ਕੋ ਆਖੈ ਪਾਇ।
ਕੋਹਿ ਬੱਕਰਾ ਰਿੰਨ੍ਹ ਖਾਇਆ, ਬੱਕਰਾ ਵੀ ਵੱਢਦਾ। ਉਹਦਾ ਪਹਿਲਾਂ ਬੱਕਰਾ ਅਸਲ ਦੇ ਵਿੱਚ ਜਿਹੜੇ ਧਰਮ ਧਾਰਨੇ ਨਾ, ਉਹ ਸਿਰ ਦੇਣਾ ਸ਼ੁਰੂ ਤੋਂ ਹੀ ਹੈ, ਅੱਜ ਦੇ ਨਹੀਂ, ਪਹਿਲਾਂ ਤੋਂ ਹੀ ਹੈ। ਪਹਿਲਾ ਜਨਮ ਉਹਦਾ ਖਤਮ ਹੋ ਜਾਂਦਾ ਅਸਲ ਦੇ ਵਿੱਚ। ਪਹਿਲਾ ਜਨਮ ਖਤਮ ਤਾਂ ਕਹਿੰਦਾ ਪਹਿਲਾ ਖਤਮ ਹੋ ਗਿਆ। ਜਿਹੜਾ ਮਾਂ-ਬਾਪ ਜਦ ਬਦਲਦੇ ਨੇ, ਜਿਹੜਾ ਮਾਂ-ਬਾਪ ਨੇ ਜਨਮ ਦਿੱਤਾ, ਜਿੰਨਾ ਚਿਰ ਉਹ ਮਰਦਾ ਨਹੀਂ ਤਾਂ ਮਾਂ-ਬਾਪ ਬਦਲਦੇ ਕਿਵੇਂ? ਫਿਰ ਜਿਹੜਾ ਗੁਰੂ ਹੁੰਦਾ ਉਹ ਧਰਮ ਦਾ ਪਿਤਾ ਬਣਦਾ। ਤਾਂ ਕਿਹਾ ਨਾ, ਸਾਡੇ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਕਹਿੰਦੇ ਉਹ ਮਰ ਗਿਆ, ਦੂਆ ਨਾਮ ਦਿੰਦੇ ਨੇ ਜਿਹੜਾ। ਪਹਿਲਾਂ ਸਰੀਰ ਦੇ ਲੈਵਲ ਦਾ ਜੀਵਨ ਹੈ, ਸਰੀਰ ਦੇ ਲੈਵਲ ਦਾ ਜੀਵਨ ਖਤਮ ਹੋ ਗਿਆ ਤੇਰਾ। ਸਰੀਰ ਦੀ ਮਾਨਤਾ ਅੰਦਰੋਂ ਮਰ ਗਈ, ਸਰੀਰ ਦੀ ਜਿਹੜੀ ਬਨਾਵਟ ਹੈ ਨਾ, ਖਤਮ ਕਰ ਦਿੱਤੀ। ਆਤਮਾ ਦੇ ਤਲ ਤੇ ਜਿਉਂਦਾ ਜੀਵਨ ਹੁਣ ਸ਼ੁਰੂ ਹੋਇਆ। ਆਤਮਾ ਦੇ ਤਲ ਤੇ ਮਾਂ-ਬਾਪ ਬਦਲੇ ਨੇ ਹੁਣ, ਅਲੱਗ ਅਲੱਗ ਜੀ ਕਿਸਮ ਦਾ ਜੀਵਨ ਹੈ। ਧਰਮ ਦਾ ਜੀਵਨ ਅਲੱਗ ਕਿਸਮ ਦਾ ਜੀਵਨ ਹੁੰਦਾ, ਸੰਸਾਰ ਦਾ ਜੀਵਨ ਅਲੱਗ ਕਿਸਮ ਦਾ ਜੀਵਨ ਹੁੰਦਾ। ਜੀਵਨ ਬਦਲਦਾ, ਅਲੱਗ ਬਦਲਦਾ, ਭਾਸ਼ਾ ਬਦਲਦੀ ਹੈ, ਆਚਾਰ ਵਿਚਾਰ ਬਦਲਦਾ। ਜੇ ਬਦਲਿਆ ਨਹੀਂ ਫਿਰ ਧਰਮ ਧਾਰਨ ਨਹੀਂ ਹੋਇਆ। ਜੇ ਬਦਲਾਅ ਨਹੀਂ ਆਇਆ ਧਰਮ ਨਹੀਂ ਧਾਰਨ ਹੋਇਆ। ਫਿਰ ਤਾਂ ਉਹੀ ਚੱਲਦਾ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਜੀਅ ਨਾਲ। ਉਹਨੂੰ ਮੰਨਿਆ ਜਾਂਦਾ ਸੀ ਵੀ ਤੂੰ ਮਰ ਗਿਆ, ਖਤਮ ਹੋ ਗਿਆ।
ਕੋਹ ਬੱਕਰਾ ਰਿੰਨ੍ਹ ਖਾਇਆ।
ਹੁਣ ਉਹਨੂੰ ਤਾਂ ਮਾਰਦੇ ਨਹੀਂ ਸੀ, ਉਹਦੀ ਜਗ੍ਹਾ ਬੱਕਰੇ ਦੀ ਬਲੀ ਦੇ ਦਿੰਦੇ। ਇਹ ਬਲੀਆਂ ਨੇ, ਬਲੀ ਦਾ ਮਤਲਬ ਇਹੀ ਹੁੰਦਾ, ਕਿਸੇ ਦੇ ਪਰਥਾਏ ਦੂਏ ਨੂੰ ਮਾਰ ਦੇਣਾ। ਉਹ ਪੰਜ ਪਿਆਰਿਆਂ ਦੇ ਸਿਰ ਤਾਂ ਹੀ ਲਏ ਸੀ। ਆ ਪ੍ਰਥਾ ਉਹੀ ਹੈ। ਉਹਨਾਂ ਨੇ ਇਹਦੇ ਤੋਂ ਬੱਕਰੇ ਪੰਡਤ ਲੈਂਦਾ ਸੀ, ਤਾਂ ਕਹਿੰਦੇ ਨੇ ਬੱਕਰੇ ਵੱਢੇ ਸੀ ਉੱਥੇ ਗੁਰੂ ਨੇ ਵੀ। ਨਾ ਗੁਰੂ ਨੇ ਬੱਕਰੇ ਵੱਢੇ ਨੇ, ਨਾ ਸਿੰਘ ਝਟਕੇ ਨੇ, ਕੁਝ ਵੀ ਨਹੀਂ ਕੀਤਾ ਉਹਨਾਂ ਨੇ। ਜੇ ਬੱਕਰੇ ਵੱਢਦੇ ਫਿਰ ਤਾਂ ਬਾਹਮਣ ਵਾਲੀ ਗੱਲ ਹੋ ਗਈ। ਸਿੰਘ ਵੱਢਣ ਦੀ ਲੋੜ ਕੀ ਸੀ? ਜੇ ਵੱਢਣੇ ਹੁੰਦੇ ਸਟੇਜ ਤੇ ਹੀ ਵੱਢ ਦਿੰਦੇ, ਸਟੇਜ ਤੇ ਵੱਢ ਕੇ ਜਿਉਂਦੇ ਕਰਦੇ, ਫਿਰ ਤੰਬੂ 'ਚ ਕਿਉਂ ਲੈ ਕੇ ਗਏ? ਇਹ ਮੂਰਖਾਂ ਦੇ ਝਗੜੇ ਨੇ। ਕੀ ਲੋੜ ਸੀ ਲਿਜਾ ਕੇ ਤੰਬੂ 'ਚ ਕਰਦਾ? ਲੋਕਾਂ ਨੂੰ, ਪਬਲਿਕ ਨੂੰ ਹੋ ਗਿਆ ਵੀ ਝਟਕਦਾ ਜਾ। ਉਹਨਾਂ ਨੇ ਆਪਣਾ ਡਰਾਮਾ ਕਰਤਾ, ਕੌਤਕ ਕਰਤਾ ਕੋਈ। ਜਿਹੜਾ ਮਦਾਰੀ ਪਰਦੇ 'ਚ ਕੋਈ ਗੱਲ ਕਰਦਾ, ਪਰਦੇ 'ਚ ਕਿਉਂ ਕਰਦਾ? ਕਰਨਾ ਹੁੰਦਾ ਕੁਝ ਹੋਰ, ਪਬਲਿਕ ਨੂੰ ਸ਼ੋਅ ਕਰਨਾ ਹੁੰਦਾ ਕੁਝ ਹੋਰ, ਤਾਂ ਕਿ ਉਹਦੇ ਭੇਦ ਨੂੰ ਪਬਲਿਕ ਨਾ ਸਮਝ ਲਵੇ। ਪਰਦੇ ਦਾ ਮਤਲਬ ਇਹੀ ਹੁੰਦਾ।
ਪਰਦੇ ਜੋ ਕਿਉਂ ਕੀਤਾ ਹੈ, ਉਹ ਪਰਦਾ ਪਬਲਿਕ ਤੋਂ ਕਿਉਂ ਕੀਤਾ? ਪਬਲਿਕ ਨੂੰ ਇਹ ਸੀ ਬਈ ਹਾਂ ਵਾਕਈ ਉਹ ਜਿਹੜਾ ਸਿੰਘ ਕੇ ਹੈ ਉਹ ਸ਼ਹੀਦ ਕਰ ਦਿੱਤਾ ਗਿਆ, ਉਹਦਾ ਸਿਰ ਲੈ ਲਿਆ, ਪੱਕੀ ਗੱਲ ਹੋ ਗਈ। ਅੰਦਰੋਂ ਆਵਾਜ਼ ਵੀ ਐਸੀ ਪੈਦਾ ਕੀਤੀ, ਸਭ ਕੁਝ ਪੈਦਾ ਕੀਤਾ, ਕਿਸੇ ਨੂੰ ਇਹ ਭੁਲੇਖਾ ਨਹੀਂ ਰਿਹਾ ਵੀ ਉਹ ਜਿਉਂਦਾ ਹੈ। ਔਰ ਨਾਮ ਫੇਸ ਰੀਡਿੰਗ ਇਹੋ ਜਿਹੀ ਹੋਣ ਦਿੱਤੀ ਹੈ ਵੀ ਤੂੰ ਇਹ ਸਮਝ ਲੈਣ। ਦਹਿਸ਼ਤ ਦਾ ਇੱਕ ਮਾਹੌਲ ਪੈਦਾ ਕਰਤਾ ਪੂਰਾ। ਦਹਿਸ਼ਤ ਦੇ ਮਾਹੌਲ 'ਚ ਉੱਠੂ ਤਾਂ ਉਹੀ ਜਿਹਨੇ ਸਿਰ ਦੇਣਾ, ਤਾਂ ਕਿ ਐਵੇਂ ਵੀ ਨਾ ਉੱਠ ਖੜੇ ਕੋਈ। ਮਾਹੌਲ ਜਾਣ ਬੁੱਝ ਕੇ ਕੀਤਾ ਦਹਿਸ਼ਤ ਦਾ ਪੈਦਾ, ਵੀ ਉੱਠੂ ਉਹੀ ਜਿਹੜਾ ਪੱਕਾ ਹੈ, ਆ ਸੀ, ਹੋਰ ਕੁਝ ਨਹੀਂ। ਇਹ ਪੰਡਤ ਵੀ ਬੱਕਰਾ ਵੱਢਦਾ ਸੀ। ਤਾਂ ਫਿਰ ਉਹਦਾ ਮਤਲਬ ਕੀ ਹੈ?
ਉਹ ਬੱਕਰਾ ਰਿੰਨ ਖਾਇਆ ਸਭ ਕੋ ਆਖੇ ਪਾਏ।
ਉਹਦਾ ਮਤਲਬ ਹੁੰਦਾ ਹੈ ਮੁਸਲਮਾਨੀ ਛੁਰੀ, ਮੁਸਲਮਾਨੀ ਹਿਸਾਬ ਨਾਲ ਜਿਹੜਾ ਹੁੰਦਾ ਨਾ ਹਲਾਲ ਕਰਨਾ, ਉਹਨੂੰ ਕੋਹ ਕਹਿੰਦੇ ਨੇ। ਜਿਹੜਾ ਤਲਵਾਰ ਨਾਲ ਅਸੀਂ ਜਿਵੇਂ ਝਟਕਾ ਕਰਦੇ ਹਾਂ, ਇਹਨੂੰ ਝਟਕਾ ਕਹਿੰਦੇ ਨੇ, ਕੋਹ ਨਹੀਂ ਕਹਿੰਦੇ। ਹਲਾਲ ਕਰਦੇ ਨੇ ਬੱਕਰੇ ਨੂੰ ਫੜ ਕੇ ਪੁੱਠਾ ਕਰਕੇ ਜਿਹੜੀ ਸ਼ਾਹ ਰਗ ਵੱਢਦੇ ਨੇ ਹੌਲੀ ਹੌਲੀ ਕਲਮਾ ਪੜ੍ਹ ਕੇ, ਇਹਨੂੰ ਕੋਹਣਾ ਕਹਿੰਦੇ ਨੇ। ਕੋਹ ਕੋਹ ਕੇ ਮਾਰਿਆ, ਤੜਫਾ ਤੜਫਾ ਕੇ ਮਾਰਿਆ। ਉਹ ਤੜਫਾ ਕੇ ਮਾਰਦੇ, ਤੜਫਾ ਕੇ ਮਾਰਨਾ ਜਾਇਜ਼ ਨਹੀਂ ਮੰਨਿਆ ਗਿਆ। ਉਹ ਕਿਉਂ ਮਾਰਦੇ ਨੇ? ਉਹ ਤੜਫਾਉਣ, ਉਹਨਾਂ ਦੀ ਫਿਲਾਸਫੀ ਕੀ ਹੈ? ਉਹ ਕਹਿੰਦੇ ਨੇ ਵੀ ਜਿਹੜਾ ਕਲਮਾ ਸੁਣਦਾ ਸੁਣਦਾ ਕੋਈ ਮਰ ਜਵੇ ਉਹ ਮੁਕਤ ਹੋ ਜਾਂਦਾ। ਹੁਣ ਬੱਕਰਾ ਪੁੱਛੇ ਵੀ ਬੱਕਰਾ ਕਲਮਾ ਸੁਣਦਾ, ਉਹ ਸਮਝਦਾ ਕਲਮਾ ਕੀ ਹੈ, ਇਹਦਾ ਮਤਲਬ ਹੈ ਕਿਸੇ ਵੀ ਜੂਨ ਨੂੰ ਮੁਕਤੀ ਹੋ ਸਕਦੀ ਹੈ, ਫਿਰ ਤਾਂ ਆਦਮੀ ਤੋਂ ਬਿਨਾਂ ਵੀ ਮੁਕਤੀ ਹੋ ਸਕਦੀ ਹੈ। ਇੱਥੇ ਕਮੀ ਹੈ ਉਹਨਾਂ ਦੇ, ਉਹਦੇ ਵਿੱਚ ਧਰਮ 'ਚ ਕਮੀ ਹੈ। ਬੱਕਰਾ ਕਲਮਾ ਸਮਝਦਾ ਕਮੀ, ਇੱਥੇ ਆ ਕੇ ਕਮੀ ਆ ਗਈ। ਉੱਥੇ ਸਾਡੇ ਨਹੀਂ ਇਹ ਗੱਲ ਹੈ, ਸਾਡੇ ਹੈਗੀ ਇੱਕ ਫੁਰਨੇ ਚੱਕ ਦੇ ਫੁਰਨੇ 'ਚ ਉਹਦਾ ਜੇ ਮਾਰਿਆ ਜਾਵੇ ਉਹਨੂੰ ਪਤਾ ਹੀ ਨਾ ਲੱਗੇ ਜਾਨਵਰ। ਡਾਕਟਰੀ ਤੌਰ ਤੇ ਵੀ ਉਹ ਜਿਹੜਾ ਮਾਂਸ ਹੈ ਚੰਗਾ ਨਹੀਂ ਸਮਝਿਆ ਗਿਆ ਸਿਹਤ ਵਾਸਤੇ, ਜਿਹੜਾ ਕੋਹ ਕੇ ਮਾਰਦਾ। ਰੀਸੈਂਟ ਖੋਜ ਇਹ ਕਹਿੰਦੀ ਹੈ। ਹਾਂਜੀ, ਕੋ ਬੱਕਰਾ ਰਿੰਨ ਖਾਇਆ, ਇਹਦਾ ਮਤਲਬ ਹੈ ਬੱਕਰਾ ਉਹ ਮਾਰ ਕੋਹ ਕੇ, ਕੋਹ ਦੇ ਕਿਉਂ ਸੀ, ਸਵਾਲ ਇਹ।
ਖਾਇਆ ਸਭ ਕੋ ਆਖੇ
ਹੁਣ ਉਦੋਂ ਮੁਸਲਮਾਨਾਂ ਦਾ ਰਾਜ ਆ ਗਿਆ ਸੀ, ਕਾਜੀ ਆ ਗਏ ਤੇ ਮੁਸਲਮਾਨਾਂ ਨਾਲ ਮੇਲ ਜੋਲ ਹੋ ਗਿਆ ਸੀ। ਇਹ ਜਿਹੜੀ ਰਸਮ ਸੀ ਨਾ, ਵਿਆਹ ਵਰਗੀ ਰਸਮ ਹੁੰਦੀ ਸੀ ਜਨੇਊ ਪਾਉਣ ਦੀ। ਜਿਵੇਂ ਮੁਸਲਮਾਨਾਂ ਦੇ ਸੁੰਨਤ ਦੀ ਰਸਮ ਹੈ, ਵਿਆਹ ਵਰਗੀ ਹੁੰਦੀ ਹੈ, ਇਕੱਠ ਕਰਦੇ ਨੇ, ਰਿਸ਼ਤੇਦਾਰ ਬੁਲਾਉਂਦੇ ਨੇ, ਇਵੇਂ ਇਹਨਾਂ ਦੇ ਹੁੰਦੀ ਸੀ ਹਿੰਦੂਆਂ ਦੇ। ਹੁਣ ਉਧਰੋਂ ਉਧਰ ਹੀ ਚੀਜ਼ਾਂ ਜਾਂਦੀਆਂ ਹੁੰਦੀਆਂ ਖਾਣ ਪੀਣ ਦੀਆਂ। ਹੁਣ ਜ਼ਿਆਦਾ ਇਹ ਝਟਕਾ ਕਰਦੇ ਤੇ ਉਹ ਖਾਂਦੇ ਨਹੀਂ ਸੀ ਮੁਸਲਮਾਨ, ਕਹਿੰਦੇ ਵੀ ਅਸੀਂ ਨਹੀਂ ਖਾਣਾ। ਕਹਿੰਦੇ ਵੀ ਜੇ ਤੁਸੀਂ ਏਦਾਂ ਕਰਨਾ ਫਿਰ ਐਂ ਕਰਿਆ ਕਰੋ, ਸਾਡਾ ਕਾਜੀ ਬੁਲਾ ਲਿਆ ਕਰੋ, ਬੱਕਰਾ ਉਹ ਹਲਾਲ ਕਰ ਦਿਆ ਕਰੂਗਾ, ਫਿਰ ਅਸੀਂ ਖਾ ਲਿਆ ਕਰਾਂਗੇ। ਇਹ ਕਹਿੰਦੇ ਚੱਲ ਹਲਾਲ ਕਰ ਦਿਆ ਕਰਾਂਗੇ।
ਉਹ ਕੰਪਰੋਮਾਈਜ਼ ਕਰ ਲਿਆ ਸਿਰਫ ਉਹ ਮੇਲ ਜੋਲ ਰੱਖਣ ਵਾਸਤੇ। ਤਾਂ ਗੁਰੂ ਸਾਹਿਬ ਨੇ ਇਹਦੇ ਤੇ ਟਿੱਪਣੀ ਕੀਤੀ ਹੋਈ ਹੈ, ਧਰਮ ਦੇ ਖੇਤਰ 'ਚ ਕੰਪਰੋਮਾਈਜ਼ ਨਹੀਂ ਹੋ ਸਕਦਾ। ਜਦ ਉਹ ਕਹਿੰਦੇ ਨੇ ਅਸੀਂ ਤੁਹਾਡਾ ਨਹੀਂ ਖਾਣਾ, ਝਟਕਾ ਕੀਤਾ ਹੋਇਆ, ਤੁਸੀਂ ਹਲਾਲ ਕੀਤਾ ਹੋਇਆ ਕਿਉਂ ਖਾਂਦੇ ਹੋ? ਇਸ ਕਰਕੇ ਖਾਲਸੇ ਨੂੰ ਕਿਹਾ ਪੁੱਠਾ ਨਹੀਂ ਖਾਣਾ, ਤਾਂ ਕਿਹਾ ਹੋਇਆ, ਕਿਉਂਕਿ ਟਿੱਪਣੀ ਇੱਥੇ ਹੋਈ ਹੋਈ ਹੈ ਨਾ ਪਹਿਲਾਂ, ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟਿੱਪਣੀ ਹੋਈ ਹੈ, ਦਸਮ ਪਾਤਸ਼ਾਹ ਛੂਟ ਕਿਵੇਂ ਦੇ ਦਿੰਦੇ। ਹੁਣ ਇਹਨਾਂ ਨੇ ਕਹਿਤਾ ਜੀ ਮਾਂਸ ਨਹੀਂ ਖਾਣਾ, ਉਹ ਮਾਂਸ ਤਾਂ ਹਿੰਦੂ ਉਹ ਵੀ ਬਾਹਮਣ ਵੀ ਖਾ ਰਿਹਾ, ਇਹਨਾਂ ਨੂੰ ਕੀ ਪਤਾ ਮਾਂਸ ਹੁੰਦਾ ਕੀ ਹੈ। ਧਰਮ ਦੇ ਵਿੱਚ ਇੱਕ ਜੱਗ ਹੈ, ਧਰਮ ਧਾਰਨ ਕਰਨਾ ਸਭ ਤੋਂ ਵੱਡਾ ਜੱਗ ਹੈ, ਸੰਸਕਾਰ। ਜਨਮ ਤੋਂ ਬਾਅਦ ਵੱਡਾ ਸੰਸਕਾਰ, ਜਨਮ ਦਾ ਸੰਸਕਾਰ ਤਾਂ ਕੋਈ ਸੰਸਕਾਰ ਹੈ ਹੀ ਨਹੀਂ, ਉਹ ਤਾਂ ਹੁਕਮ ਹੈ, ਹੁਕਮ ਨਾਲ ਜਨਮ ਹੋਇਆ। ਤੁਸੀਂ ਹਟਾ ਲਓ, ਤੁਸੀਂ ਉਹਨੂੰ ਲੇਟ ਨਹੀਂ ਕਰ ਸਕਦੇ, ਤੁਸੀਂ ਉਹਨੂੰ ਛੇਤੀ ਨਹੀਂ ਕਰ ਸਕਦੇ। ਇਹਨੂੰ ਤਾਂ ਤੁਸੀਂ ਲੇਟ ਵੀ ਕਰ ਸਕਦੇ ਹੋ, ਛੇਤੀ ਵੀ ਕਰ ਸਕਦੇ ਹੋ। ਦੇਖੋ ਜੀ, ਵਿਆਹ ਦਾ ਟਾਈਮ ਤੁਸੀਂ ਰੱਖਣਾ ਆਪ, ਧਰਮ ਧਾਰਨ ਕਰਨ ਦਾ ਦਿਨ ਤੁਸੀਂ ਰੱਖਣਾ ਆਪ, ਰਿਸ਼ਤੇਦਾਰਾਂ ਨੂੰ ਪੁੱਛ ਕੇ। ਉਹ ਤਾਂ ਸਾਡੇ ਵੱਸ ਦੀ ਗੱਲ ਨਹੀਂ ਹੈ ਜਨਮ ਮਰਨ ਦਾ। ਜਨਮ ਮਰਨ ਦੇ ਸੰਸਕਾਰ ਸਾਡੇ ਵੱਸ ਦੇ ਨਹੀਂ ਹੈ। ਦੋ ਸੰਸਕਾਰ ਸਾਡੇ ਵੱਸ ਦੇ ਨੇ, ਜਿਹੜੇ ਸਾਡੇ ਵੱਸ ਦੇ ਨੇ ਉਹੀ ਮਹੱਤਵਪੂਰਨ ਹੁੰਦੇ ਨੇ, ਉਹੀ ਮਹੱਤਵਪੂਰਨ ਹੁੰਦੇ ਨੇ ਸਾਡੇ ਵਾਸਤੇ। ਹੁਣ ਮਰਨ ਤਾਂ ਮਜਬੂਰੀ ਦੀ ਗੱਲ ਹੈ, ਕੋਈ ਜਵਾਨ ਮਰ ਜਾਂਦਾ, ਅਸੀਂ ਥੋੜ੍ਹੀ ਚਾਹੁੰਦੇ ਹਾਂ ਵੀ ਇਹ ਮਰ ਜਾਵੇ, ਪਰ ਉਹ ਮਰ ਗਿਆ। ਇਸ ਕਰਕੇ ਦੋ ਸੰਸਕਾਰ ਨੇ ਜਿਹੜੇ ਨਾ, ਇਹ ਵੱਡੇ ਮੰਨੇ ਗਏ ਨੇ, ਇੱਕ ਵਿਆਹ ਦਾ, ਇੱਕ ਧਰਮ ਦਾ। ਦੋਵੇਂ ਸਾਡੀ ਮਰਜ਼ੀ ਨਾਲ ਹੁੰਦੇ ਨੇ ਨਾ। ਜਿੱਥੇ ਆਦਮੀ ਦੀ ਮਰਜ਼ੀ ਚੱਲਦੀ ਹੈ ਉਹ ਵੱਡਾ ਬੰਦਾ ਉਹਨੂੰ, ਉਹ ਚੀਜ਼ ਵੱਡੀ ਹੈ ਨਾ, ਜਿੱਥੇ ਸਾਡੀ ਮਰਜ਼ੀ ਚੱਲਦੀ ਹੈ ਉੱਥੇ ਵੱਡੀ ਹੈ। ਇਹ ਦੋ ਸੰਸਕਾਰ ਵੱਡੇ ਨੇ, ਧਰਮ ਸੰਸਕਾਰ ਔਰ ਵਿਆਹ ਸੰਸਕਾਰ। ਜਨਮ ਦਾ ਵੀ ਸੰਸਕਾਰ ਹੈ, ਮਰਨ ਦਾ ਵੀ ਹੈ, ਉਹ ਤਾਂ ਹੁਣ ਉਹਦੇ ਹੱਥ ਨੇ ਜਨਮ ਮਰਨ ਦਾ, ਪਰ ਕਰਦੇ ਉਹ ਵੀ ਨੇ। ਜਨਮ ਸੰਸਕਾਰ ਦੇ ਵਿੱਚ ਨਾਮਕਰਨ ਸੰਸਕਾਰ ਹੈ, ਜਨਮ ਤਾਂ ਹੋ ਜਾਂਦਾ ਹੈ, ਨਾਮਕਰਨ ਸੰਸਕਾਰ ਹੈ ਜਿੱਧਰ ਨਾਂ ਰੱਖਣਾ ਉਹਦਾ। ਹੁਣ ਆਪਾਂ ਗੁਰਦੁਆਰੇ ਜਾਂਦੇ ਹਾਂ, ਜਾ ਕੇ ਦੇਖ ਲਓ ਉਹਨੇ ਨਾਂ ਰੱਖ ਲੈਂਦੇ, ਕਿੱਡਾ ਸੰਸਕਾਰ ਹੈ ਬਈ ਉਹ, ਸਿੱਖਾਂ ਨੂੰ ਪਤਾ ਵੀ ਨਹੀਂ ਹੈ ਵੀ ਸੰਸਕਾਰ ਹੁੰਦਾ। ਹਾਲਾਂਕਿ ਹਿੰਦੂਆਂ ਦੇ ਹੁੰਦਾ ਸੀ, ਬਾਹਮਣ ਘਰ ਆਉਂਦਾ ਸੀ, ਖੀਰ ਖੂਰ ਬਣਦੀ ਸੀ, ਕੁਝ ਖਾਸਾ ਕੁਝ ਕਰਦੇ ਸੀ। ਸਾਡੇ ਨਹੀਂ ਕੋਈ ਵੀ ਕੁਝ ਕਰਦਾ, ਪਤਾ ਹੀ ਨਹੀਂ ਹੈਗਾ। ਕਈ ਉਹੀ ਨਾਂ ਰੱਖ ਲੈਂਦੇ ਨੇ ਘਰੇ, ਦੱਸਦੇ ਵੀ ਨਹੀਂ, ਬਾਅਦ ਚ ਪਤਾ ਲੱਗਦਾ। ਇਹ ਚਾਰ ਸੰਸਕਾਰ ਨੇ।
ਜਿਹੜਾ ਧਰਮ ਸੰਸਕਾਰ ਹੈ, ਵੱਡਾ ਸੰਸਕਾਰ ਮੰਨਿਆ ਜਾਂਦਾ ਸੀ, ਵਿਆਹ ਵਰਗਾ ਹੀ, ਬਲਕਿ ਵਿਆਹ ਨਾਲੋਂ ਵੀ ਮਹੱਤਵਪੂਰਨ ਸੰਸਕਾਰ ਹੈ। ਇਹਦੇ ਨਾਲ ਜੀਵਨ ਬਦਲਦਾ। ਵਿਆਹ ਤਾਂ ਕੋਈ ਦੁਨਿਆਵੀ ਚੀਜ਼ ਹੈ, ਉਹਦੇ 'ਚ ਕੀ ਹੈ? ਉਹ ਤਾਂ ਇੱਕ ਸੰਸਾਰੀ ਚੀਜ਼ ਹੈ, ਇਹ ਸੰਸਾਰੀ ਨਹੀਂ ਹੈ। ਧਰਮ ਸੰਸਕਾਰ ਸੰਸਾਰ ਨੂੰ ਤੋੜਨ ਵਾਲਾ ਸੰਸਕਾਰ ਹੈ। ਅਸਲੀ ਜੀਵਨ ਦਾ ਮਨੋਰਥ ਹੈ ਧਰਮ ਸੰਸਕਾਰ। ਜੋ ਅਸਲੀ ਮਨੋਰਥ ਹੈ ਜਿਹਦੇ ਵਾਸਤੇ ਜਨਮ ਲਿਆ, ਉਹ ਇਹ ਹੈ। ਵਿਆਹ ਸੰਸਕਾਰ ਜਿਹੜਾ ਸੰਸਾਰੀ ਮਨੋਰਥ ਹੈ, ਸੰਸਾਰ ਪ੍ਰਤੀ ਜੋ ਸਾਡਾ ਮਤਲਬ ਹੈ ਫਰਜ਼ ਨੇ ਕੁਝ, ਉਹ ਹੈ। ਇਹ ਵੱਡਾ ਹੈ ਸਭ ਤੋਂ, ਉਹ ਨਹੀਂ ਵੱਡਾ ਹੈ, ਪਰ ਅਸੀਂ ਉਹਨੂੰ ਵੱਡਾ ਮੰਨਦੇ ਹਾਂ, ਇਹਨੂੰ ਛੋਟਾ ਮੰਨਦੇ ਹਾਂ। ਸੰਸਾਰੀ ਆਦਮੀ ਜੋ ਹੈਗੇ ਨਾ, ਵਿਆਹ ਸੰਸਕਾਰ ਵਾਸਤੇ ਗੁਰੂ ਨਾਨਕ ਨੇ ਕੁਝ ਨਹੀਂ ਲਿਖਿਆ। ਇਹ ਦੱਸੋ ਕਿੱਥੇ ਲਿਖਿਆ? ਲਾਵਾਂ ਜਿਹੜੀਆਂ ਲਿਖੀਆਂ ਨੇ ਉਹ ਵੀ ਦੂਈਆਂ ਹੀ ਨੇ, ਆਤਮਾ ਦੀਆਂ ਹੀ ਨੇ। ਆ ਜਿਹੜਾ ਸੰਸਕਾਰ ਹੈ ਧਰਮ ਸੰਸਕਾਰ ਬਾਰੇ ਲਿਖਿਆ ਹੈ, ਕੋ ਬੱਕਰਾ ਰਿੰਨ੍ਹਾ ਆਇਆ, ਇਹ ਧਰਮ ਸੰਸਕਾਰ ਹੈ।
ਖਾਇਆ ਸਭ ਕੋ ਆਖੇ ਪਾਏ।
ਧਰਮ ਸੰਸਕਾਰ ਪੰਡਤ ਵੀ ਕਰ ਰਿਹਾ ਹੈ, ਪਰ ਉਹਦੇ ਵਿੱਚ ਨੁਕਸ ਕੀ ਹੈ? ਕਾਜੀ ਦਾ ਨਹੀਂ ਦੱਸਿਆ, ਕਾਜੀ ਦੀ ਕੀ ਲੋੜ ਹੈ? ਉਹਨੇ ਆਪਣੇ ਘਰ ਦੀ ਗੱਲ ਕੀਤੀ ਹੈ ਨਾ। ਕਾਜੀ ਦਾ ਉਹਨੂੰ ਕੀ ਲੋੜ ਹੈ ਦੱਸਣ ਦੀ, ਕਾਜੀ ਕੀ ਕਰਦਾ, ਕੌਣ ਕੀ ਕਰਦਾ, ਸਾਡੇ ਕੀ ਕਰ ਰਹੇ ਨੇ, ਕਿਉਂ ਗਲਤ ਕਰ ਰਹੇ ਨੇ, ਆਪਣੇ ਦਾ ਫਿਕਰ ਹੈ ਉਹਨੂੰ। ਅੱਜ ਸਾਨੂੰ ਆਪਣੇ ਦਾ ਫਿਕਰ ਹੈ। ਜਿਹੜੇ ਅਸੀਂ ਬਾਹਰ ਨਿਕਲੇ ਆਏ ਉਹ ਤੋਂ, ਉਹ ਅੱਜ ਕੀ ਕਰਦੇ ਨੇ, ਸਾਨੂੰ ਉਹਨਾਂ ਦਾ ਫਿਕਰ ਹੈ। ਨਾਨਕ ਨੂੰ ਆਪਣੇ ਦਾ ਫਿਕਰ ਨਹੀਂ, ਸਾਨੂੰ ਵੀ ਆਪਣੇ ਦਾ ਫਿਕਰ ਹੈ। ਕਿਉਂ ਕਹਿੰਦੇ ਨੇ ਨਾ ਅਸੀਂ ਸਿੱਖ ਹਾਂ, ਤਾਂ ਸਾਨੂੰ ਕਹਿਣਾ ਪਊਗਾ ਵੀ ਜੇ ਸਿੱਖ ਹੋ ਤਾਂ ਇਹੋ ਜਿਹੇ ਹੋਵੋ, ਤੇ ਨਹੀਂ ਤਾਂ ਆਪਣੇ ਆਪ ਨੂੰ ਸਿੱਖ ਨਾ ਕਹੋ, ਹਿੰਦੂਏ ਰਹੋ। ਉਹ ਵੀ ਤਾਂ ਸਾਡੇ ਹੀ ਨੇ, ਉਹ ਕਿਹੜਾ ਓਹੋ ਇੱਕ ਪੀੜ੍ਹੀ ਹੀ ਫਰਕ ਪਿਆ। ਜਿਵੇਂ ਕਹਿੰਦੇ ਨੇ ਹੈ ਤਾਂ ਸਾਡੇ ਹੀ, ਕਹਿੰਦੇ ਬਾਬੇ ਇਕੱਠੇ ਇੱਕ ਹੁੰਦੇ ਤੇ ਇੱਕ ਦਾਦੇ ਦੀ ਔਲਾਦ ਹੈ, ਇੰਨਾ ਹੀ ਫਰਕ ਆ। ਅਜੋ ਵੀ ਇੱਕ ਭਾਈ ਹਿੰਦੂ ਹੈ, ਇੱਕ ਸਿੱਖ ਹੈ, ਪਿੱਛੇ ਤੇ ਤਾਂ ਇਕੱਠੇ ਹੀ ਨੇ, ਕੋਈ ਸਿੱਖਾਂ ਨਾਲ ਵੀ ਤਾਂ ਪਿਆ ਨਹੀਂ ਵੀ ਇਹਨਾਂ ਦੀ ਵਰਖਾ ਹੋ ਗਈ ਜੀ ਅੱਡ ਪਨੀਰੀ, ਵੀ ਹਿੰਦੂ ਅੱਡ ਸੀ। ਉਹ ਠੀਕ ਕਹਿੰਦੇ ਨੇ ਵੀ ਹਿੰਦੂਆਂ 'ਚ ਸਿੱਖ ਹੋਏ, ਜਿਹੜੇ ਸਿੱਖ ਹੋਏ ਨੇ ਹਿੰਦੂਆਂ 'ਚ ਹੋਏ ਨੇ ਨਾ। ਫਿਰ ਕੀ ਹੈ ਜੇ ਥੱਲੇ ਤੇ ਜੇ ਗੁਠਲੀ ਥੱਲੇ ਦੇਸੀ ਅੰਬ ਦੀ ਸੀ, ਉੱਤੋਂ ਪਾਉ ਅਸੀਂ ਕਲਮ ਲਾਤੀ ਕਲਮੀ ਅੰਬ ਦੀ, ਫਲ ਤਾਂ ਕਲਮੀ ਅੰਬ ਦਾ ਲੱਗਣਾ, ਉੱਤੇ ਜਾ ਕੇ ਤਾਂ ਉਹੀ ਫਲ ਲੱਗਣਾ ਜਿਹੜੀ ਕਲਮ ਚਾੜਤੀ। ਥੱਲੇ ਨੂੰ ਕੌਣ ਪੁੱਛਦਾ ਥੱਲੇ ਕੀ ਸੀ? ਇਹ ਗੱਲ ਦੀ ਕੀ ਐਲਰਜੀ ਹੈ ਸਾਨੂੰ ਜੇ ਕਹਿ ਦੇਣ, ਕੀ ਐਲਰਜੀ ਹੈ ਇਸ ਗੱਲ, ਕਿਉਂ ਐਲਰਜੀ ਹੈ? ਸਵਾਲ ਤਾਂ ਵੀ ਉੱਪਰ ਕੀ ਫਲ ਕੀ ਲੱਗਦਾ ਉਹਨੂੰ, ਇੰਪੋਰਟੈਂਟ ਚੀਜ਼ ਫਲ ਹੈ, ਫਲ ਕਿਹੋ ਜਿਹਾ ਲੱਗਦਾ ਹੈ?
ਗਿਆਨ ਫਲ ਕਿਹਾ ਜਾ ਉਹਦਾ ਗਿਆਨ। ਗਿਆਨ ਫਲ ਹੈ, ਗਿਆਨ ਕਿਹੜਾ? ਪੱਤਿਆਂ ਖਾਤਰ ਲੜੀ ਜਾਂਦੇ ਨੇ। ਉਹ ਪੱਤਿਆਂ ਖਾਤਰ ਲੜੀਦਾ। ਪੱਤੇ ਵੀ ਉਹਦੇ ਅੱਡ ਹੋਣਗੇ। ਜਿਹੜਾ ਫਲ ਉਹਦੇ ਹਿਸਾਬ ਦੇ ਪੱਤੇ ਹੋਣਗੇ। ਦੇਸੀ ਦੇ ਪੱਤੇ ਦੂਏ ਹੋਣਗੇ, ਉਹਦੇ ਪੱਤੇ ਦੂਏ ਹੋਣਗੇ। ਜੜ ਚਾਹੇ ਉਹੀ ਹੋਵੇ, ਜੜ ਦਾ ਕੀ ਫਰਕ ਪੈਂਦਾ? ਜੇ ਕਲਮ ਕਰਤੀ, ਉਹਨੂੰ ਦੇਸੀ ਅੰਬ ਨਹੀਂ ਕਿਹਾ ਜਾ ਸਕਦਾ। ਥੱਲੇ ਤੇ ਦੇਸੀ ਦੀ ਗੁਠਲੀ ਹੁੰਦੀ ਹੈ, ਬਹੁਤ ਸਾਰੀ ਦੇਸੀ ਅੰਬਾਂ ਦੀ ਹੁੰਦੀ ਹੈ। ਕਲਮ ਅੱਡ ਅੱਡ ਕਰਤੀ, ਜਿਹੋ ਜਿਹਾ ਕਲਮ ਕਰਤਾ ਉਹੋ ਜਿਹਾ ਹੋ ਗਿਆ। ਹਾਂਜੀ।
ਕੋ ਬੱਕਰਾ ਰਿੰਨ੍ਹ ਖਾਇਆ, ਸਭ ਕੋ ਆਖੈ ਪਾਏ।
ਕੋ ਬੱਕਰਾ ਰਿੰਨ ਖਾਇਆ, ਸਭ ਕੋ ਆਖੈ ਹੁਣ ਕੋ ਬੱਕਰਾ ਉਹਨੇ ਆਪਣੇ ਧਰਮ ਨਾਲ ਨਹੀਂ ਝਟਕਿਆ, ਆਪਣੇ ਧਰਮ ਦੀ ਮਰਿਆਦਾ ਅਨੁਸਾਰ ਨਹੀਂ ਝਟਕਿਆ।
ਪਾਏ।
ਮੁਸਲਮਾਨਾਂ ਤੋਂ ਉਹ ਕਰਵਾ ਕੇ, ਮਤਲਬ ਉਹ ਹਲਾਲ ਕਰਵਾ ਕੇ ਰਿੰਨ੍ਹ ਲਿਆ, ਖਾ ਲਿਆ। ਸਭਨਾਂ ਨੂੰ ਘਰ ਘਰ ਕਹਿੰਦਾ ਫਿਰਦਾ ਵੀ ਭਾਈ ਤੁਸੀਂ ਵੀ ਜਨੇਊ ਪਾਓ, ਮੁੰਡਾ ਹੁਣ ਤਕੜਾ ਹੋ ਗਿਆ ਤੁਹਾਡਾ, ਕਿਉਂਕਿ 12 ਸਾਲ ਦੇ ਬਾਅਦ ਜਨੇਊ ਪਾਉਣਾ ਲਾਜ਼ਮੀ ਸੀ। 12 ਸਾਲ ਤੱਕ ਜਨੇਊ ਪਾਉਣਾ ਕੋਈ ਜ਼ਰੂਰੀ ਨਹੀਂ। 12 ਸਾਲ ਤੋਂ ਪਹਿਲਾਂ ਬਾਲਪਣ ਹੁੰਦਾ, ਧਰਮ ਧਾਰਨ ਕਰਨਾ ਕੋਈ ਜ਼ਰੂਰੀ ਨਹੀਂ। ਬਾਲਪਣ, 12 ਸਾਲ ਬਾਲਪਣ ਬੀਤੇ, 30 ਬਰਸ ਕੁਛ ਤਪ, 20 ਬਰਸ ਕੁਛ ਤਪ ਨਾ ਕੀ, 20 ਬਰਸ ਤੱਕ ਤਪ ਕਰਨਾ ਹੁੰਦਾ ਹੈ।
20 ਵਰਸ ਵੀ ਤੱਕ।
32 ਸਾਲ ਹੋ, 30 ਬਰਸ ਕੁਛ ਦੇਵ ਨਾ ਪੂਜਾ, ਦੇਵ ਪੂਜਾ ਦਾ ਫਿਰ ਆਉਂਦਾ 30 ਬਰਸ ਗਾਹਾਂ ਦਾ, ਫਿਰ ਪਛਤਾਨਾ ਬਿਰਧ ਪਿਓ ਨੇ ਬਿਰਧ ਹੋਏ ਜਾਂਦਾ, 62 ਸਾਲ ਦੀ ਉਮਰ ਹੋ ਜਾਂਦੀ। ਮੇਰੀ ਮੇਰੀ ਕਰਤੇ ਜਨਮ ਗਇਓ।